ਹੈਲੋ ਚੀਮੇ ਭਰਾਵਾ, ਤੂੰ ਤੇ ਸਾਡਾ ਜੀਣਾ ਹੀ ਹਰਾਮ ਕਰ ਦਿੱਤਾ। ਕੀ ਕਰੀਏ ਤੇਰਾ? ਗਾਣੇ ਤੇ ਤੂੰ ਐ ਗਾਉਣ ਡਿਆ ਜਿਵੇਂ ਕੁੱਤਾ ਡਿੰਗਣ ਡਿਆ ਹੁੰਦਾ। ਮਾਸਾ ਸ਼ਰਮ ਨਹੀਂ ਤੈਨੂੰ? ਲੋਕੀ ਇੰਨੀਆਂ ਗਾਲਾਂ ਕੱਢਣ ਦੇ, ਮਾਸਾ ਤੈਨੂੰ ਸ਼ਰਮ ਹਯਾ ਨਹੀਂ ਹੈਗੀ, ਹਨਾ? ਮਾਸਾ ਸ਼ਰਮ ਨਹੀਂ।
ਵੇ ਭਰਾਵਾ, ਹੱਥ ਜੋੜਦੇ, ਤੇਰੇ ਕਰਕੇ ਤੇ ਅਸੀਂ ਫੇਸਬੁੱਕ ਹੀ ਬੰਦ ਕਰ ਦਿੱਤੀ।
ਡੁੱਬ ਕੇ ਮਰ ਜਾ। ਤੇਰੇ ਕਰਕੇ ਨਾ ਲੱਗਦਾ ਸਭ ਕੁਛ ਹੀ ਬੰਦ ਹੋਏ ਨਾ, ਸਰਕਾਰ ਨੇ ਹੀ ਬੰਦ ਹੀ ਕਰ ਦੇਣਾ ਜਿੱਧਰ ਤੇਰਾ ਮਾਹੌਲ ਆ। ਜੇ
ਤੂੰ ਇੰਨਾ ਇੰਨਾ ਵਧੀਆ ਗਾਉਣਾ, ਇੰਨਾ ਵਧੀਆ ਗਾਉਣਾ ਵੀ ਸਾਡੇ ਕੰਨ ਨਾ ਸੁਣਨ ਦੇ ਬੰਦ ਹੋ ਗਏ ਆ, ਸੁਣਨਾ ਹੀ ਬੰਦ ਹੋ ਗਿਆ ਸਾਡੇ ਕੰਨ।
ਬਸ ਕਰ ਜਾ, ਬਸ ਕਰ ਜਾ। ਲੋਕੀ ਤੈਨੂੰ ਇੰਨੀਆਂ ਗਾਲਾਂ ਮਾਂ ਭੈਣ ਦੀਆਂ ਕੱਢਣ ਦੇ, ਮਾਸਾ ਸ਼ਰਮ ਕਰ। ਹੁਣ ਵੱਡਾ ਤੂੰ ਫਿਲਮ ਬਣਾਉਣ ਡਿਆ ਵਾ, ਤੈਨੂੰ ਕੌਣ ਫਿਲਮ ਚ ਲੈਣ ਡਿਆ ਵਾ?
ਬਸ ਕਰੋ।
ਵੱਡਾ ਤੂੰ ਚੀਮਾ ਬਣਿਆ ਫਿਰਦਾ ਵਾ। ਪਤਾ ਨਹੀਂ ਤੂੰ ਆਪਣੇ ਆਪ ਨੂੰ ਕਿਹੜਾ ਕਿਹੜਾ, ਕੌਣ ਤੈਨੂੰ ਕੰਜਰ ਕਹਿੰਦਾ ਵੀ ਤੂੰ ਸੋਹਣਾ ਗਾਨਾ। ਅਸੀਂ ਤੇ ਪਾਗਲ ਹੋ ਗਏ ਤੇਰੀਆਂ ਵੀਡੀਓ ਵੇਖ ਵੇਖ ਕੇ ਵੀ ਤੂੰ ਹੈਗਾ ਕੀ ਆਪਣੇ ਆਪ 'ਚ।
ਬਸ ਕਰ, ਬਸ ਕਰ, ਬਹੁਤ ਹੋ ਗਈ, ਤੂੰ ਬਹੁਤ ਮਸ਼ਹੂਰ ਹੋ ਗਿਆ ਭਰਾਵਾ, ਬਸ ਕਰ, ਬਸ ਕਰ, ਹੱਥ ਜੋੜਦੇ ਤੇਰੇ ਅਗਾੜੀ।
ਬਸ ਕਰ ਜਾ ਹੁਣ, ਬਸ ਕਰ ਜਾ। YouTube ਖੋਲ ਦੇ ਉੱਥੇ ਤੂੰ, Facebook ਖੋਲ ਦੇ ਉੱਥੇ ਤੂੰ, ਹੈਂ ਜੇ WhatsApp ਖੋਲ ਦੇ ਉੱਥੇ ਤੂੰ। ਸ਼ਰਮ ਕਰ ਲੈ, ਸ਼ਰਮ ਕਰ ਲੈ ਮਾਸਾ, ਨੱਕ ਡੋਬ ਜਾ।
ਮਾੜਾ ਮਾੜਾ ਜੇ ਜੇ ਬਾਹਲੇ ਤੈਨੂੰ ਗਾਉਣ ਦਾ ਸ਼ੌਂਕ ਹੈ ਨਾ, ਤੇ ਕਿਸੇ ਕੋਲ ਸਿੱਖ ਲਾ, ਬਾਹਲਾ ਸੁਰ ਸੁਰ ਤਾਲ ਦੇ ਲਾਗੇ ਆ ਜਾ।
ਲੋਕੀ ਤੈਨੂੰ ਕਹਿੰਦੇ ਦਸ ਸਾਲ ਤੱਕ ਰਿਹਰਸਲ ਕਰ, ਰਿਹਰਸਲ ਕਰ, ਮੈਂ ਤੈਨੂੰ ਕਹਿੰਦੀ ਵੀਹ ਸਾਲ ਤੱਕ ਰਿਹਰਸਲ ਕਰ ਤੂੰ।
ਮੈਂ ਤਾਂ ਕਹਿੰਦੀ ਪੰਜਾਹ ਸਾਲ ਤੱਕ ਨਹੀਂ ਕਰ।
ਆਉਣਾ ਤੈਨੂੰ ਫੇਰ ਵੀ ਕੁਛ ਨਹੀਂ ਆ। ਕਿੱਧਰੋਂ ਸੁਰ ਤੂੰ ਕੱਢਦਾ, ਕਿੱਧਰ ਜਾ ਕੇ ਵਾੜ ਦੇਣਾ ਤੈਨੂੰ, ਇਹ ਸੁਰ ਤਾਲ ਦਾ ਹੀ ਨਹੀਂ ਪਤਾ। ਤੇਰੇ ਨਾਲ ਚੰਗਾ ਤੇ ਮੈਂ ਗਾ ਲੈਨੀ ਆ, ਤੇਰੇ ਨਾਲ ਚੰਗਾ ਵਧੀਆ ਤੇ ਆਹ ਗਾ ਲੈਂਦੀ ਆ, ਤੇਰੇ ਨਾਲ ਚੰਗੇ ਤੇ ਭਈਏ ਗਾ ਲੈਂਦੇ ਆ। ਫਟੇ ਮੂੰਹ ਤੇਰੀ ਕਰਤੂਤ ਦਾ ਹੀ, ਮਰ ਜਾ ਨੱਕ ਡੋਬ ਕੇ।
ਹਾਏ ਰੱਬਾ।